ਸੰਗਤ ਜੀ, ਭਗਤ ਰਵਿਦਾਸ ਜੀ ਦੀ ਬਾਣੀ ਦੀਆਂ ਦੋ ਕੁ ਤੁਕਾਂ ਆਪ ਦੇ ਨਾਲ ਦਾਸੀ ਸਾਂਝੀਆਂ ਕਰਨ ਲੱਗੀ ਆ। ਬਹੁਤ ਹੀ ਗੁੱਝਾ ਉਹਦੇ ਵਿੱਚ ਸੰਦੇਸ਼ ਹੈ, ਬਹੁਤ ਹੀ ਗੁੱਝਾ ਉਪਦੇਸ਼ ਆ ਤੇ ਬਹੁਤ ਹੀ ਮਨ ਨੂੰ ਜਿੱਦਾਂ ਮੋਹ ਲੈਣ ਵਾਲੀਆਂ ਇਹ ਬਾਣੀ ਦੀਆਂ ਤੁਕਾਂ ਨੇ। ਵਾਹਿਗੁਰੂ ਜੀ। ਭਗਤ ਜੀ ਕਹਿੰਦੇ ਨੇ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮੈ ਨਾਸ। ਕਹਿੰਦੇ ਫਲ ਕਾਰਨ ਫੂਲੀ ਬਨਰਾਏ। ਸੰਸਾਰ ਦੀ ਕਹਿੰਦੇ ਸਾਰੀ ਜਿਹੜੀ ਬਨਸਪਤੀ ਆ, ਫਲ ਦੇਣ ਦੀ ਖਾਤਰ ਖਿੜਦੀ ਆ। ਫੁੱਲ ਪਹਿਲਾਂ ਲੱਗ ਜਾਂਦਾ, ਜਦੋਂ ਫਲ ਲੱਗ ਜਾਂਦਾ ਫਿਰ ਫੁੱਲ ਦੂਰ ਹੋ ਜਾਂਦਾ। ਫਲ ਲਾਗਾ ਤਬ ਫੂਲ ਬਿਲਾਏ। ਫਲ ਲੱਗ ਸਕੇ ਇਸ ਲਈ ਪਹਿਲਾਂ ਫੁੱਲ ਲੱਗਦੇ ਨੇ। ਜਦੋਂ ਫਲ ਲੱਗ ਜਾਂਦਾ ਫਿਰ ਫੁੱਲ ਪਿੱਛੇ ਰਹਿ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਗਿਆਨੈ ਕਾਰਨ ਕਰਮ ਅਭਿਆਸ। ਜੀਵ ਨੂੰ ਧਰਮ ਦਾ ਗਿਆਨ ਹੋ ਜਾਏ, ਇਸ ਲਈ ਪਹਿਲਾਂ ਸ਼ੁਰੂਆਤ ਧਾਰਮਿਕ ਕਰਮਾਂ ਤੋਂ ਹੁੰਦੀ ਆ। ਪਹਿਲਾਂ ਅਸੀਂ ਗੁਰੂ ਦੀ ਸ਼ਰਨ ਚ ਆਉਂਦੇ ਹਾਂ, ਫਿਰ ਗੁਰੂ ਕੋਲੋਂ ਸਾਨੂੰ ਉਪਦੇਸ਼ ਮਿਲਦਾ। ਜਦੋਂ ਅਸੀਂ ਗੁਰੂ ਦੇ ਉਪਦੇਸ਼ ਤੇ ਚੱਲ ਕੇ ਮੰਜ਼ਿਲ ਤੇ ਪਹੁੰਚ ਜਾਂਦੇ ਹਾਂ, ਫਿਰ ਉਹ ਧਾਰਮਿਕ ਕਰਮ ਪਿੱਛੇ ਰਹਿ ਜਾਂਦੇ ਨੇ। ਗਿਆਨ ਭਇਆ ਤਹ ਕਰਮੈ ਨਾਸ। ਕਹਿੰਦੇ ਜੀਵ ਧਾਰਮਿਕ ਅਧਿਆਤਮਿਕ ਗਿਆਨ ਹੋ ਜਾਏ ਤਾਂ ਧਾਰਮਿਕ ਕਰਮ ਸ਼ੁਰੂ ਕਰਦਾ। ਜਦੋਂ ਮੰਜ਼ਿਲ ਤੇ ਪਹੁੰਚ ਜਾਂਦਾ, ਉਹਨੂੰ ਅਧਿਆਤਮਿਕ ਗਿਆਨ ਹੋ ਜਾਂਦਾ, ਤਾਂ ਉਹ ਸਾਰੇ ਧਾਰਮਿਕ ਕਰਮ ਪਿੱਛੇ ਰਹਿ ਜਾਂਦੇ ਨੇ। ਜੀਵ ਨਾਮ ਦੀ ਕਮਾਈ ਸ਼ੁਰੂ ਕਰਦਾ ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਸਦਕਾ। ਜਦੋਂ ਇੱਕ ਦਿਨ ਨਾਮ ਜਪਦਿਆਂ ਜਪਦਿਆਂ ਨਾਮ ਉਹਦੇ ਅੰਦਰ ਵਸ ਜਾਂਦਾ, ਰੋਮ ਰੋਮ ਹਰ ਧਿਆਵੈ, ਫਿਰ ਉਹਦੇ ਜਿਹੜੇ ਧਾਰਮਿਕ ਕਰਮ ਨੇ ਪਿੱਛੇ ਰਹਿ ਜਾਂਦੇ ਨੇ। ਇੱਕ ਜਗ੍ਹਾ ਆ ਕੇ ਫਿਰ ਜ਼ੁਬਾਨ ਵੀ ਬੰਦ ਹੋ ਜਾਂਦੀ ਆ, ਕਿਉਂਕਿ ਸਾਰੇ ਸਰੀਰ ਦੇ ਵਿੱਚ ਹੀ ਨਾਮ ਚੱਲਣ ਲੱਗ ਜਾਂਦਾ। ਗਿਆਨ ਭਿਆ ਤਹ ਕਰ ਮਹਿ ਨਾਸ। ਫਿਰ ਉਹ ਜਪਣ ਵਾਲਾ ਉਸ ਪਰਮੇਸ਼ਰ ਦਾ ਸਰੂਪ ਹੀ ਹੋ ਜਾਂਦਾ। ਕਿੰਨੀ ਪਿਆਰੀ ਬਾਣੀ ਆ, ਕਿਸ ਤਰ੍ਹਾਂ ਸਾਨੂੰ ਸਮਝਾਉਂਦੇ ਨੇ ਭਗਤ ਸਾਹਿਬਾਨ। ਵਾਹਿਗੁਰੂ ਜੀ ਸਭ ਤੇ ਕਿਰਪਾ ਕਰਨ, ਸਭ ਦਾ ਮਨ ਨਾਮ ਵਿੱਚ ਲਾਉਣ, ਸਭ ਨੂੰ ਗੁਰੂ ਦੀ ਸ਼ਰਨ ਪਾਉਣ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।